ਸੋ ਦੋਸਤੋ, ਪਲੀਜ਼ ਥੋੜਾ ਜਿਹਾ ਸਹਿਯੋਗ ਦਿਓ, ਪਲੀਜ਼ ਬੈਠ ਜਾਓ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ। ਮੈਨੂੰ ਇੱਥੇ ਮਾਈਕ ਦਿੱਤਾ ਹੋਇਆ, ਤੁਸੀਂ ਸਾਰੇ ਕੁੱਟੀ ਜਾਂਦੇ ਮੈਨੂੰ ਹੀ। ਤੁਹਾਨੂੰ ਕੋਈ ਕਹਿੰਦਾ ਨਹੀਂ ਕੋਈ ਤੇ ਮੈਨੂੰ ਮੇਰੇ 'ਚ ਕੀ ਹੈ ਨਾ, ਵੱਡੇ ਜੈਨ ਸਾਹਿਬ ਤੁਸੀਂ ਕਰਦੇ ਕੁਝ ਨਹੀਂ, ਜੈਨ ਸਾਹਿਬ ਤੁਸੀਂ ਕਰਦੇ ਕੁਝ ਨਹੀਂ, ਤੇ ਮੇਰੇ ਪੱਲੇ ਕੁਝ ਨਹੀਂ ਕਿਉਂਕਿ ਤੁਹਾਡੇ ਹੱਥ 'ਚ ਹੈ ਸਾਰਾ ਕੁਝ। ਸੋ ਮੈਂ
ਆਪਣਾ ਚਾਬੀ ਅਨਾਉਂਸਮੈਂਟ ਕਰ ਦਿਓ ਜੀ।
ਕੀ ਕਰਾਂ?
ਚਾਬੀ ਅਨਾਉਂਸਮੈਂਟ ਕਰ ਦਿਓ ਜੀ।
ਜਿਹੜੇ ਜਿਹੜੇ ਬਾਜ਼ਾਰਾਂ 'ਚ ਪ੍ਰਧਾਨ ਆਏ ਆ ਜੀ। ਕੋਈ ਬਾਜ਼ਾਰਾਂ ਦੇ ਪ੍ਰਧਾਨ ਜੇ ਕੋਈ ਬੋਲਣਾ ਚਾਹੁੰਦਾ ਹੈ ਤਾਂ ਅੱਗੇ ਆ ਸਕਦਾ ਜੀ ਆਪਣਾ ਨਾਮ ਦੇ ਕੇ।
ਇੱਕ ਆ ਚਾਬੀ ਵੀ ਹੈ।
ਕੋਈ ਵਪਾਰ ਮੰਡਲ ਦਾ ਵਪਾਰੀ ਜਾਂ ਕੋਈ ਹੋਰ ਦੋਸਤ ਹੈ, ਉਹ ਬੋਲ ਸਕਦਾ ਹੈ। ਨਹੀਂ ਤਾਂ ਮੈਂ ਆਪਣੇ ਹਿਸਾਬ ਨਾਲ ਜਿਹੜਾ ਮੇਰੇ ਸਾਹਮਣੇ ਦਿਖ ਰਿਹਾ ਹੈ ਮੈਨੂੰ, ਸ਼੍ਰੀ ਸਰੂਪ ਚੰਦ ਜੀ ਸਿੰਗਲਾ, ਜਿਹੜੇ ਕਿ ਆਪਣੇ ਰੁਝਾਵੇਂ ਤੋਂ ਆਪਣੇ ਵਿੱਚ ਆ ਕੇ ਬੈਠੇ ਆ ਸਮਰਥਨ ਦੇਣ ਵਾਸਤੇ, ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ ਤੇ ਆਪਣੇ 2 ਮਿੰਟ ਵਿਚਾਰ ਦੇਣਗੇ।
ਇਹ ਭਰਾਵੋ, ਜੇ ਝਾੜੂ ਗਲਤੀ ਨਾਲ ਘਰ 'ਚ ਖੜਾ ਹੋ ਜੇ ਤਾਂ ਫਿਰ ਕੀ ਹੁੰਦਾ ਹੈ? ਜੇ ਗਲਤੀ ਨਾਲ ਝਾੜੂ ਖੜਾ ਹੋ ਜੇ ਤਾਂ ਘਰ 'ਚ ਕਲੇਸ਼ ਪੈ ਜਾਂਦਾ ਹੈ। ਤੇ ਆਹ ਕਲੇਸ਼ ਤੁਸੀਂ ਆਪੇ ਹੀ ਆਪਦੇ ਗਲ ਪਾਇਆ। ਇਹ ਗਲਤ ਕਹਿ ਰਿਹਾ? ਗਲਤ ਨਹੀਂ ਕਹਿ ਰਿਹਾ। ਅਸੀਂ ਬਦਲਾਅ ਬਦਲਾਅ ਦੇ ਚੱਕਰ 'ਚ ਝਾੜੂ ਕਰ ਬੈਠੇ, ਖੜਾ ਖੜਾ ਕਰ ਬੈਠੇ ਤੇ ਅੱਜ ਕਲੇਸ਼ ਸਾਡੇ ਸਿਰ ਪਿਆ ਹੋਇਆ। ਇਹ ਕਲੇਸ਼ ਨੂੰ ਆਪਾਂ ਨਿਬੇੜਨਾ ਵੀ ਹੈ। ਇਹ ਕਲੇਸ਼ ਨਿਬੜੂਗਾ ਵੀ, ਇਹ ਕਲੇਸ਼ ਨਿਬੜੂਗਾ ਵੀ, ਤੁਹਾਡੇ ਏਕੇ ਨਾਲ, ਤੁਹਾਡੇ ਸੰਘਰਸ਼ ਨਾਲ ਇਹ ਨਿਬੜੂਗਾ। ਤੋ ਸਾਥੀਓ, ਮੈਂ ਆਗੂਆਂ ਦਾ ਨਾਮ ਲਵਾਂ, ਲੰਬਾ ਸਮਾਂ ਲੱਗੂਗਾ। ਤੇ ਜੀਵਨ ਜੀ, ਮੈਂ ਸਾਰਿਆਂ ਤੋਂ, ਵਪਾਰ ਮੰਡਲ ਦੇ ਸਾਰੇ ਹੀ ਮੋਰਚੇ ਦੇ ਆਗੂਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ। ਇੱਕ ਗੱਲ ਲਈ ਤੁਹਾਡਾ ਦਿਲੋਂ ਧੰਨਵਾਦ ਕਰਦਾ, ਦਿਲੋਂ ਸਲੂਟ ਕਰਦਾ ਕਿਰਨਜੀਤ ਸਿੰਘ ਗਹਿਰੀ, ਕਿਉਂਕਿ ਤੁਸੀਂ ਭਾਵੇਂ ਮਸਲਾ ਵਪਾਰ ਨੂੰ ਲੈ ਕੇ ਸ਼ੁਰੂ ਕੀਤਾ ਕਿ ਵਪਾਰ ਖਤਮ ਹੋ ਰਿਹਾ ਹੈ, ਵਪਾਰ ਨੂੰ ਖਤਮ ਕਰਨ ਵਾਸਤੇ ਚਾਲਾਂ ਚੱਲੀਆਂ ਜਾ ਰਹੀਆਂ, ਪਰ ਆਪਣੇ ਇਸ ਅੰਦੋਲਨ ਦਾ ਫਾਇਦਾ ਸਭ ਤੋਂ ਵੱਧ ਉਹਨਾਂ ਗਰੀਬ ਲੋਕਾਂ ਨੂੰ ਹੋਣਾ ਹੈ ਜਿਹੜੇ ਵਿਚਾਰੇ ਮੋਟਰਸਾਈਕਲ ਕਿਸ਼ਤਾਂ ਤੇ ਲੈ ਕੇ ਆਪਣੇ ਬਾਜ਼ਾਰਾਂ 'ਚ ਆਉਂਦੇ ਆ ਤੇ ਉਹਨਾਂ ਦੇ ਮੋਟਰਸਾਈਕਲ ਇਹ ਚੱਕ ਕੇ ਲੈ ਜਾਂਦੇ ਆ। ਉਹ ਗਰੀਬ ਬੰਦੇ ਵਿਚਾਰੇ ਆਪਦਾ ਮੋਟਰਸਾਈਕਲ ਛਡਾਉਣ ਵਾਸਤੇ, ਆਪਦੀਆਂ ਗੱਡੀਆਂ ਵਿਚਾਰੇ ਛਡਾਉਣ ਵਾਸਤੇ।
ਦੇਖੋ ਜੀ, ਉਹਦੇ ਵਿੱਚ ਕੋਈ ਗਲਤੀ ਨਹੀਂ ਹੈ ਬੋਰਡ ਦੇ ਵਿੱਚ। ਅਸੀਂ ਇੱਥੇ ਬਠਿੰਡਾ ਬੰਦ ਦੇ ਬੈਨਰ ਲਗਾਏ ਸੀਗੇ ਵਪਾਰ ਮੰਡਲ ਦੇ ਵੱਲੋਂ ਤੇ ਸੰਸਥਾਵਾਂ ਵੱਲੋਂ, ਜਿਸ ਦੇ ਨਾਲ ਨਗਰ ਨਿਗਮ ਦਾ ਪ੍ਰਸ਼ਾਸਨ ਬੁਖਲਾ ਗਿਆ। ਬੁਖਲਾ ਕੇ ਉਹਨਾਂ ਨੇ ਆਪਦੀ ਅਸਲੀਅਤ ਦੱਸਤੀ ਵੀ ਉਹਨਾਂ ਨੂੰ ਕੋਈ ਦੇਸ਼ ਨਾਲ ਪ੍ਰੇਮ ਨਹੀਂ, ਉਹਨਾਂ ਨੂੰ ਕੁਝ ਨਹੀਂ ਪਤਾ ਵੀ 76 ਮੈਂ, 77 ਮੈਂ ਕਿ 78 ਮੈਂ, ਉਹਨਾਂ ਨੂੰ ਕੁਝ ਨਹੀਂ ਪਤਾ ਇਸ ਚੀਜ਼ ਦਾ। ਉਹ ਲੋਕਾਂ ਨੂੰ ਸਿਰਫ ਲੁੱਟਣ ਵਾਸਤੇ ਲੱਗੇ ਹੋਏ ਸੀਗੇ, ਜਿਹੜੇ ਮੂਹਰੇ ਬੈਠੇ ਸੀ ਕੁਰਸੀਆਂ ਦੇ ਉੱਤੇ ਵੱਡੇ ਅਧਿਕਾਰੀ। ਉਹਨਾਂ ਨੇ ਰਾਤੋਂ ਰਾਤ ਸਾਡੇ ਬੈਨਰ ਪੜਵਾਏ, ਪਰ ਸਾਨੂੰ ਬੜੀ ਖੁਸ਼ੀ ਹੋਈ ਇਹ ਚੀਜ਼ ਦੇਖ ਕੇ ਵੀ ਘੱਟੋ ਘੱਟ ਰਾਤ ਦੀ ਨੀਂਦ ਤਾਂ ਉੱਡ ਗਈ, ਸਾਡਾ ਏਕਾ ਦੇਖ ਕੇ, ਸਾਡਾ ਸੰਘਰਸ਼ ਦੇਖ ਕੇ।
ਵਪਾਰੀ ਏਕਤਾ ਜਿੰਦਾਬਾਦ!
ਉਸ ਤੋਂ ਬਾਅਦ ਇਹਨਾਂ ਨੇ ਇੱਥੇ ਲਿਖਤਾ ਨਰਕ ਨਿਗਮ, ਜਿਹਦੇ ਵਿੱਚ ਇੱਕ ਸਪੈਲਿੰਗ ਮਿਸਟੇਕ ਹੋ ਗਈ, ਗੱਗੇ ਦੀ ਥਾਂ ਤੇ ਕੱਕਾ ਪੈਣਾ ਚਾਹੀਦਾ ਸੀ, ਨਰਕ ਨਿਗਮ, ਕਿਉਂਕਿ ਇਸ ਨਗਰ ਨਿਗਮ ਦੇ ਅਧਿਕਾਰੀਆਂ ਨੇ ਸਾਡੀ ਜ਼ਿੰਦਗੀ ਨਰਕ ਵਾਲੀ ਬਣਾਤੀ। ਰੋਜ਼ ਲੜਾਈ ਝਗੜੇ, ਰੋਜ਼ ਕਲੇਸ਼। ਇਹ ਆਪਾਂ ਨੂੰ ਵੀ ਪਤਾ ਹੈ ਸਵਰਗ 'ਚ ਨਹੀਂ, ਇਹ ਨਰਕ 'ਚ ਹੁੰਦਾ ਹੈ। ਤੇ ਇਹ ਜਿਹੜਾ ਨਿਗਮ ਹੈ, ਇਹ ਨਰਕ ਨਿਗਮ ਬਣ ਗਿਆ ਸੀ। ਉਹਨਾਂ ਨੇ ਆਪਦੀ ਅਸਲੀਅਤ ਜਿਹੜੀ ਇੱਥੇ ਉਜਾਗਰ ਕਰਤੀ। ਸਾਡੀ ਬੁਖਲਾਹਟ ਨੇ ਉਹਨਾਂ ਦੀ ਅਸਲੀਅਤ ਨੂੰ ਇੱਥੇ ਉਜਾਗਰ ਕਰਤਾ। ਉਹਨਾਂ ਦੇ ਹੱਥੋਂ ਉਹ ਖੁਦ ਬੈਨਰ ਲਗਾ ਕੇ ਗਏ ਹੈ। ਸਾਨੂੰ ਬੜੀ ਖੁਸ਼ੀ ਹੋਈ ਕਿ ਅੱਜ ਤੁਹਾਡੀ ਮੀਡੀਆ ਦੇ ਰਾਹੀਂ ਸਾਰੇ ਦੇਸ਼ ਦੇ ਵਿੱਚ ਬੈਠੇ ਬੰਦਿਆਂ ਨੂੰ ਵੀ ਪਤਾ ਲੱਗ ਜਾਊਗਾ ਵੀ ਇਹ ਨਗਰ ਨਿਗਮ ਬਠਿੰਡਾ ਨਹੀਂ ਸੀ, ਇਹ ਨਰਕ ਨਿਗਮ ਬਠਿੰਡਾ ਸੀ, ਜਿਨ੍ਹਾਂ ਨੂੰ ਆਜ਼ਾਦੀ ਦਿਹਾੜੇ ਤੋਂ ਕੋਈ ਲੈਣਾ ਦੇਣਾ ਨਹੀਂ, ਕੋਈ ਇਹਨਾਂ ਨੂੰ ਦੇਸ਼ ਪਰ ਪ੍ਰੇਮ ਤੋਂ ਲੈਣਾ ਦੇਣਾ ਨਹੀਂ, ਕੋਈ ਇਹਨਾਂ ਨੂੰ ਲੋਕਾਂ ਦੀ ਸਹੂਲਤਾਂ ਤੋਂ ਲੈਣਾ ਦੇਣਾ ਨਹੀਂ। ਇਹਨਾਂ ਨੂੰ ਸਿਰਫ ਲੋਕਾਂ ਨੂੰ ਜਿਹੜੇ ਲੁੱਟ ਰਹੇ ਸੀ, ਖਸੁੱਟ ਰਹੇ ਸੀ, ਉਹਨਾਂ ਦੀ ਸਪੋਰਟ ਜਿਹੜੇ ਕਰ ਰਹੇ ਸੀ। ਬਹੁਤ ਵਧੀਆ ਹੋ ਗਿਆ ਇਹ ਬੈਨਰ ਲੱਗ ਗਏ।
ਇੱਕ ਅਧਿਕਾਰੀ ਵੀ ਆਏ ਸੀ, ਗੱਲਬਾਤ ਕਰ ਰਹੇ ਸੀ ਅੱਜ ਦੇ ਧਰਨੇ ਬਾਰੇ, ਕੀ ਗੱਲ ਹੋ ਰਹੀ?
ਉਹ ਸਾਡੇ ਤੋਂ ਪੁੱਛ ਰਹੇ ਸੀ ਵੀ ਤੁਸੀਂ ਕਿਵੇਂ ਉੱਠੋਗੇ। ਅਸੀਂ ਕਿਹਾ ਸਾਨੂੰ ਕੋਈ ਅਫੀਸ਼ੀਅਲੀ ਵੱਡਾ ਅਧਿਕਾਰੀ ਇੱਥੇ ਆ ਕੇ ਕਹਿ ਕੇ ਜਾਊਗਾ ਜਾਂ ਤਾਂ ਇਹ ਕੋਈ ਇਸ ਤੇ ਵਿਚਾਰ ਕੀਤਾ ਜਾਊਗਾ ਵੀ ਧਰਨਾ ਚੱਕਣਾ ਕਿ ਨਹੀਂ ਚੱਕਣਾ, ਨਹੀਂ ਤਾਂ ਸਾਡਾ ਇੱਥੇ ਐਵੇਂ ਕੰਟੀਨਿਊ ਰਹਿਣਾ ਹੈਗਾ।
ਡਿਪਟੀ ਕਮਿਸ਼ਨਰ ਵੱਲੋਂ ਪਹਿਲਾਂ ਕਿਹਾ ਗਿਆ ਸੀ ਵੀ ਸਾਈਨ ਕਰਵਾ ਲਓ ਐਮਸੀ ਦੇ ਤੇ ਉਹਨੂੰ ਰੱਦ ਕਰ ਦਿੱਤਾ ਜਾਊਗਾ, ਬਾਅਦ ਚ ਫਿਰ ਕੀ ਹੋਇਆ?
ਐਮਸੀਆਂ ਨੇ 28 ਜਣਿਆਂ ਨੇ ਸਾਈਨ ਕਰਤੇ ਜੀ, ਸਮੇਤ ਮੇਅਰ, ਸਮੇਤ ਡਿਪਟੀ ਮੇਅਰ, ਉਹਨਾਂ ਨੇ ਸਿਗਨੇਚਰ ਕਰਤੇ, ਜਿਹਦੇ ਵਿੱਚ ਜਮਾ ਸਾਫ਼-ਸਾਫ਼ ਹੀ ਲਿਖਿਆ ਕਿ ਜਿਹੜਾ ਇਹ ਠੇਕਾ ਰੱਦ ਕੀਤਾ ਜਾਵੇ। ਜਮਾ ਉਹਨਾਂ ਨੇ ਸਾਫ਼ ਸਪਸ਼ਟ ਇਹ ਮਤਾ ਪਾ ਕੇ ਸਾਡੇ ਹਵਾਲੇ ਕਰਤਾ। ਡੀਸੀ ਨੇ ਉਸ ਪੱਤਰ ਦੇ ਅਧੀਨ ਨਗਰ ਨਿਗਮ ਕਮਿਸ਼ਨਰ ਨੂੰ ਤੁਰੰਤ ਉਹ ਭੇਜ ਕੇ ਤੇ ਉਹਨਾਂ ਨੂੰ ਕਿਹਾ ਕਿ ਇਹਦੀ ਜਿਹੜੀ ਕੈਂਸਲੇਸ਼ਨ ਦੀ ਪ੍ਰੋਸੀਡਿੰਗ ਸ਼ੁਰੂ ਕੀਤੀ ਜਾਵੇ। ਡੀਸੀ ਸਾਹਿਬ ਨੇ ਇਹ ਸਾਰਾ ਕੰਮ ਰਾਤ ਨੂੰ ਬਹਿ ਕੇ ਕੀਤਾ, ਕਿਉਂਕਿ ਉਹਨਾਂ ਨੂੰ ਮੌਕੇ ਦੀ ਨਜ਼ਾਕਤ, ਲੋਕਾਂ ਦਾ ਗੁੱਸਾ ਤੇ ਜਿਹੜਾ ਸਾਡੇ ਨਾਲ ਹੋ ਰਿਹਾ ਸੀ ਧੱਕਾ, ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਧਿਆਨ 'ਚ ਆ ਗਈਆਂ। ਉਹਨਾਂ ਨੇ ਦੇਖ ਲਿਆ ਵੀ ਐਡਾ ਵੱਡਾ ਜਿਹੜਾ ਰੋਸ਼ ਹੈ, ਵਿਦਰੋਹ ਹੈ, ਇਹਦਾ ਮਤਲਬ ਬਹੁਤ ਨਜਾਇਜ਼ ਧੱਕੇਸ਼ਾਹੀ ਹੋ ਰਹੀ ਹੈ। ਉਹਨਾਂ ਨੂੰ ਅਸੀਂ ਆਪਦੀਆਂ ਕੁਝ ਵੀਡੀਓਜ਼ ਵੀ ਦਿਖਾ ਦੀਆਂ ਸੀਗੀਆਂ ਵੀ ਸਾਡੇ ਨਾਲ ਕਿਸ ਤਰ੍ਹਾਂ ਦੀ ਗੁੰਡਾਗਰਦੀ ਹੋ ਰਹੀ ਹੈ ਪਾਰਕਿੰਗ ਦੇ ਨਾਮ ਤੇ। ਉਹਨਾਂ ਨੇ ਕਮਿਸ਼ਨਰ ਨੂੰ ਰਾਤ ਨੂੰ ਹੀ ਕਿਹਾ ਕਿ ਇਹਦੀ ਹੁਣੀ ਨੋਟੀਫਿਕੇਸ਼ਨ ਕਰਾਓ ਜਿਹੜਾ ਠੇਕਾ ਕੈਂਸਲੇਸ਼ਨ ਦੀ। ਕਮਿਸ਼ਨਰ ਵੱਲੋਂ ਰਾਤ ਨੂੰ 11:30, 11 ਵਜੇ ਦੇ ਕਰੀਬ ਜਿਹੜੀ ਇਹਦੀ ਨੋਟੀਫਿਕੇਸ਼ਨ ਵੀ ਤਿਆਰ ਕਰ ਦਿੱਤੀ ਗਈ। 23 ਤਰੀਕ ਦੀ ਮੀਟਿੰਗ ਕਾਲ ਕਰ ਦਿੱਤੀ ਗਈ ਹੈ ਹਾਊਸ ਦੀ, 23 ਅਗਸਤ ਦੀ, ਜਿਹਦੇ ਵਿੱਚ ਉਹਨਾਂ ਨੇ ਆਰਡਰ ਕਰਤੇ ਕਿ ਹਾਊਸ ਦੀ ਮੀਟਿੰਗ ਦੇ ਵਿੱਚ ਇਹਦਾ ਠੇਕਾ ਜਿਹੜਾ ਕੈਂਸਲੇਸ਼ਨ ਦੀ ਪ੍ਰੋਸੀਡਿੰਗ ਚਲਾਈ ਜਾਊਗੀ, ਕਿਉਂਕਿ ਸਾਨੂੰ 28 ਜਣਿਆਂ ਨੇ ਲਿਖ ਕੇ ਦੇਤਾ, ਜਦੋਂ ਕਿ ਸਾਨੂੰ ਸਿਰਫ 23 24 ਚਾਹੀਦੇ ਸੀਗੇ, ਸਾਡੇ ਕੋਲ 4 ਜ਼ਿਆਦਾ ਹੋ ਗਏ ਉਲਟਾ। ਇੰਨੇ ਤਾਂ ਮੇਅਰ ਦੀ ਸੀਟ ਵਾਸਤੇ ਨਹੀਂ ਇਕੱਠੇ ਹੋ ਸਕੇ ਸੀ 1.5 ਸਾਲ। ਅਸੀਂ ਸਾਰੇ ਉਹਨਾਂ ਐਮਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮੌਕੇ ਦੇ ਉੱਤੇ, ਕਈਆਂ ਨੇ ਤਾਂ ਆਸ਼ਵਾਸਨ ਦਿੱਤਾ ਸੀ ਜਦੋਂ ਇਹ ਰੌਲਾ ਪੈਣਾ ਸ਼ੁਰੂ ਹੋ ਗਿਆ ਸੀਗਾ, ਉਹ ਸਾਡੇ ਨਾਲ ਹਿੱਕ ਤਾਣ ਕੇ ਖੜੇ ਹੋ ਗਏ ਸੀ 7-8 ਦਾ। ਲੇਕਿਨ ਕੁਛ ਨੂੰ ਸਾਡੀ ਜਦੋਂ ਅੰਦਰ ਦਾ ਦਰਦ ਉਦੋਂ ਪਤਾ ਲੱਗਿਆ ਜਦੋਂ ਅਸੀਂ ਚੀਕਾਂ ਮਾਰ ਕੇ ਸੜਕਾਂ ਤੇ ਆਉਣੇ ਸ਼ੁਰੂ ਹੋ ਗਏ, ਤਾਂ ਉਸ ਤੋਂ ਬਾਅਦ ਉਹ ਆਏ। ਅਸੀਂ ਕਹਿੰਦੇ ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਦਾ ਵੀ ਧੰਨਵਾਦ। ਕੁਝ ਐਮਸੀ ਸਾਹਿਬ ਬਾਹਰ ਸੀਗੇ ਜਿਨ੍ਹਾਂ ਦੀ ਮਜਬੂਰੀਆਂ ਸੀ, ਲੇਕਿਨ ਉਹਨਾਂ ਦੇ ਫੋਨ ਆ ਗਏ ਵੀ ਜਦੋਂ ਹੀ ਅਸੀਂ ਇੱਥੇ ਆ ਗਏ ਸਾਡਾ ਸਮਰਥਨ ਵੀ ਤੁਹਾਨੂੰ ਮਿਲ ਜੂਗਾ। ਹਾਲਾਂਕਿ ਸਾਨੂੰ ਪਹਿਲਾਂ ਹੀ ਆਲਰੇਡੀ 4-5 ਵੱਧ ਮਿਲ ਗਏ।
ਤੇ ਧਰਨਾ ਰੱਦ ਕਿਉਂ ਨਹੀਂ ਕੀਤਾ ਗਿਆ ਜਦੋਂ ਡਿਪਟੀ ਕਮਿਸ਼ਨਰ ਤੇ ਕਮਿਸ਼ਨਰ ਨੇ ਆਸ਼ਵਾਸਨ ਦਿੱਤਾ?
ਸਾਨੂੰ ਰਾਤ ਨੂੰ 11:30 ਵਜੇ ਇਹ ਚੀਜ਼ ਮਿਲੀ ਹੈ ਜੀ। ਉਦੋਂ ਕੋਈ ਵੀ ਕਾਲ ਅੱਗੇ ਕਨਵੇ ਨਹੀਂ ਕੀਤੀ ਜਾ ਸਕਦੀ ਸੀ, ਨਾ ਵਪਾਰੀ ਵਰਗ ਨੂੰ, ਨਾ ਸਮਾਜ ਸੇਵੀ ਸੰਸਥਾਵਾਂ ਨੂੰ, ਨਾ ਆਮ ਲੋਕਾਂ ਨੂੰ ਤੇ ਨਾ ਕੋਈ ਜਿਹੜੀ ਬਾਹਰੋਂ ਪਿੰਡਾਂ ਪੁੰਡਾਂ ਤੋਂ ਆਉਣ ਵਾਲੀਆਂ ਜਥੇਬੰਦੀਆਂ ਉਹਨਾਂ ਨੂੰ। ਇਸ ਕਰਕੇ ਜਿਹੜਾ ਇਹ ਪਲਾਨ ਸੀ ਸਾਡਾ ਐਜ਼ it is ਉਵੇਂ ਹੀ ਬਰਕਰਾਰ ਰਿਹਾ। ਜੇ ਸਾਨੂੰ ਟਾਈਮ ਰਹਿੰਦੇ ਸੂਚਨਾ ਦੇ ਦਿੰਦੇ ਤਾਂ ਅਸੀਂ ਇਸ ਦੇ ਬਾਰੇ ਵਿਚਾਰ ਕਰਦੇ।
ਹੁਣ ਅਗਲਾ ਜਿਹੜਾ ਇਹ ਪ੍ਰੋਗਰਾਮ ਕੀ ਹੈ?
ਅਗਲਾ ਪ੍ਰੋਗਰਾਮ ਇਹੀ ਹੈ ਜੀ, ਲੋਕਾਂ ਨੇ ਕਿਹਾ ਹਲੇ ਬੈਠੇ ਰਹੋ, ਹਲੇ ਬੈਠੇ ਹੈ ਜੀ, ਜਦੋਂ ਤੱਕ ਕਹਿਣਗੇ ਉਦੋਂ ਤੱਕ ਬੈਠੇ ਹੈ ਜੀ, ਕਿਉਂਕਿ ਇੱਥੇ ਮੈਂ ਨਹੀਂ ਬੈਠਾ, ਇੱਥੇ ਲੋਕ ਬੈਠੇ ਹੈ ਜੀ, ਮੈਂ ਤਾਂ ਇੱਧਰ ਉੱਧਰ ਤੁਰਿਆ ਫਿਰਦਾ।
ਨਹੀਂ, ਕੀ ਲਿਖਤੀ ਤੌਰ ਤੇ ਆਸ਼ਵਾਸਨ ਚਾਹੀਦਾ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਵੀ ਹੁਣ
ਲਿਖਤੀ ਤੌਰ ਤੇ ਉਹ ਕਹਿ ਗਏ, ਲੇਕਿਨ ਅਸੀਂ ਲੋਕਾਂ ਤੱਕ ਮੈਸੇਜ ਹੀ ਨਹੀਂ ਕਨਵੇ ਕਰ ਪਾਏ। ਹੁਣ ਅਸੀਂ ਕਿਹਨੂੰ ਕਿਹਨੂੰ ਕਿਵੇਂ ਕਨਵੇ ਕਰਾਂਗੇ? ਤੁਹਾਡੇ ਮੀਡੀਆ ਦੇ ਜ਼ਰੀਏ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੱਡਾ ਆ ਕੇ ਆਪਦੇ ਮੂੰਹ ਨਾਲ ਇੱਥੇ ਗੱਲ ਕਹਿ ਕੇ ਜਾਊਗਾ, ਉਸ ਤੋਂ ਬਾਅਦ ਜੋ ਸਰਬਸੰਮਤੀ ਦਾ ਫੈਸਲਾ ਹੋਊਗਾ ਉਹ ਮਨਜ਼ੂਰ ਹੋਊਗਾ।
Very good. ਨਰਕ ਨਿਗਮ, ਨਰਕ ਨਿਗਮ ਲਿਖਦੇ ਆ। ਇਹ ਨਰਕ ਵੀ ਗਲਤੀ ਨਾਲ ਪੈ ਗਿਆ ਮੈਨੂੰ ਲੱਗਦੀ, ਅਸਲ 'ਚ ਉਹ ਪਾਉਂਦੇ ਹੋਣਗੇ ਨਰਕ ਨਿਗਮ, ਕਿਉਂਕਿ ਨਰਕ ਨਿਗਮ ਇਸ ਕਰਕੇ ਕਹਿ ਰਹੇ ਕਿ ਅੱਜ ਬਠਿੰਡਾ ਸ਼ਹਿਰ ਦਾ ਹਰ ਵਾਸੀ, ਵਪਾਰ ਮੰਡਲ ਨੂੰ ਛੱਡੋ, ਲੇਬਰ ਯੂਨੀਅਨ, ਹਰ ਵਰਗ ਦਾ ਵਿਅਕਤੀ ਅੱਜ ਨਗਰ ਨਿਗਮ ਦੀ ਥੂ ਥੂ ਕਰ ਰਿਹਾ। ਤੇ ਨਗਰ ਨਿਗਮ ਦੇ ਅਧਿਕਾਰੀ ਕੀ ਕਰਦੇ ਆ? ਡਿਪਟੀ ਕਮਿਸ਼ਨਰ ਦੇ ਨਾਲ ਰਾਤ ਭਰ ਇਹ ਮੀਟਿੰਗਾਂ ਕਰਕੇ ਆਏ ਨੇ। ਡਿਪਟੀ ਕਮਿਸ਼ਨਰ ਨੇ ਭਰੋਸਾ ਦਿੱਤਾ ਕਿ ਆਪਾਂ ਇਮੀਡੀਏਟ ਹੁਣੇ ਕਰ ਦਿੰਦੇ ਆ, 28 ਐਮਸੀਆਂ ਦੇ ਸਾਈਨ ਕਰਾ ਕੇ ਲੈ ਕੇ ਆਓ, 29 ਐਮਸੀਆਂ ਦੇ ਸਾਈਨ ਕਰਾ ਕੇ ਵੀ ਲੈ ਆਏ। ਸੋ ਨਗਰ ਨਿਗਮ ਦੇ ਵਿੱਚ ਜਿਹੜੇ ਅਧਿਕਾਰੀ ਬੈਠੇ ਆ, ਮੈਂ ਸਮਝਦਾ ਕਿ ਉਹਨਾਂ ਨੂੰ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ ਹੈ। ਕਾਰਪੋਰੇਟ ਘਰਾਣਿਆਂ ਦੇ ਅਧੀਨ ਇਹ ਸਾਰਾ ਸਿਸਟਮ ਚੱਲ ਰਿਹਾ। ਅਸਲ ਦੇ ਵਿੱਚ ਜਿਹੜੀ ਗੱਲ ਹੈਗੀ ਹੈ ਕਿ ਜਿਹੜੇ ਬਾਹਰ ਆਊਟਲੈਟ ਬਣੇ ਨੇ, ਵੱਡੇ ਵੱਡੇ ਮਾਲ ਬਣੇ ਨੇ, ਉਹ ਮੌਲਾਂ ਵਾਲੇ ਜਿਹੜੇ ਲੋਕ ਹੈਗੇ ਆ, ਉਹਨਾਂ ਵੱਲੋਂ ਇਹ ਸਿਸਟਮ ਚਲਾਇਆ ਜਾ ਰਿਹਾ ਹੈ ਤਾਂ ਕਿ ਜਿਹੜਾ ਇੱਥੇ ਸ਼ਹਿਰ 'ਚ ਵੜਨ ਵਾਲਾ ਕੋਈ ਵੀ ਮਜ਼ਦੂਰ ਹੈ, ਕੋਈ ਵੀ ਪੇਂਡੂ ਤਬਕਾ ਹੈ, ਕੋਈ ਵੀ ਵਿਅਕਤੀ ਹੈ, ਇੱਥੇ ਦੁਕਾਨਾਂ ਤੇ ਆਉਂਦਾ ਹੈ, ਜਦੋਂ ਉਹਨਾਂ ਨੂੰ ਪਰੇਸ਼ਾਨ ਕਰਨਗੇ ਤਾਂ ਉਹ ਗੱਡੀ ਖੜਾਉਣ ਦੇ ਚੱਕਰ 'ਚ ਆਦਮੀ ਕਹੂਗਾ ਛੱਡੋ ਯਾਰ, ਇੱਥੇ ਤਾਂ ਗੱਡੀ ਚੱਕ ਕੇ ਲੈ ਜਾਣਗੇ, ਆਪਾਂ ਮਾਲ 'ਚ ਚੱਲਦੇ ਹਾਂ, ਆਊਟਲੈਟ 'ਤੇ ਚੱਲਦੇ ਹਾਂ। ਤੋ ਇਸ ਗੱਲ ਨਾਲ ਵਪਾਰੀਆਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਜਿੱਥੇ ਵਪਾਰੀਆਂ ਦਾ ਨੁਕਸਾਨ ਹੁੰਦਾ ਹੈ, ਉੱਥੇ ਮੈਂ ਸਮਝਦਾ ਉਹਨਾਂ ਦੁਕਾਨਾਂ 'ਤੇ, ਉਹਨਾਂ ਸ਼ੋਰੂਮਾਂ 'ਤੇ, ਦੁਕਾਨਾਂ 'ਤੇ ਕੰਮ ਕਰਨ ਵਾਲੇ ਜਿਹੜੇ ਲੇਬਰ ਤਬਕੇ ਦੇ ਲੋਕ ਹੈ, ਜਿਹੜੇ ਬੇਰੁਜ਼ਗਾਰ ਨੌਜਵਾਨ ਵਿਚਾਰੇ ਉਹਨਾਂ ਦੁਕਾਨਾਂ 'ਤੇ ਕੰਮ ਕਰਦੇ ਆ, ਉਹਨਾਂ ਦੇ ਪੇਟ ਦੇ ਵਿੱਚ ਵੀ ਲੱਤ ਮਾਰਨ ਦਾ ਕੰਮ ਜਿਹੜਾ ਇਹ ਕੀਤਾ ਜਾ ਰਿਹਾ। ਤੋ ਇਸ ਕਰਕੇ ਜਿਹੜੀ ਆਤਮਾ ਹੈ ਨਾ, ਆਤਮਾ ਅੰਦਰ ਪਰਮਾਤਮਾ ਹੈ, ਤੇ ਸ਼ਾਇਦ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਹੈਗੇ ਆ ਜਾਂ ਅਧਿਕਾਰੀ ਹੈਗੇ ਆ, ਇਸ ਕਰਕੇ ਉਹਨਾਂ ਤੋਂ ਇਹ ਨਰਕ ਨਿਗਮ ਲਿਖਿਆ ਗਿਆ। ਅਸਲ 'ਚ ਨਰਕ ਨਿਗਮ ਲਿਖਣਾ ਚਾਹੁੰਦੇ ਸੀ, ਉਹਨਾਂ ਦੀ ਆਤਮਾ ਨੇ ਇਹ ਕਿਹਾ ਹੋਣਾ, ਨਹੀਂ ਤੇ ਪੰਜਾਬੀ ਜੇ ਜਿਹਨੂੰ ਪੰਜਾਬੀ ਨਹੀਂ ਆਉਂਦੀ ਤੇ ਉਹਨੂੰ ਅਧਿਕਾਰੀ ਉਹ ਨਹੀਂ ਰਹਿਣਾ ਚਾਹੀਦਾ। ਤੋ ਇਸ ਕਰਕੇ ਮੈਂ ਕਿਰਨਜੀਤ ਸਿੰਘ ਗਹਿਰੀ ਨੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਪੂਰਨ ਤੌਰ ਤੇ ਡਟ ਕੇ ਇਸ ਅੰਦੋਲਨ ਦਾ ਸਮਰਥਨ ਕੀਤਾ ਹੈ ਤੇ ਮੈਂ ਕਿਹਾ ਵੀ ਹਰ ਤਰ੍ਹਾਂ ਦੇ ਇਸ ਤਿੱਖੇ ਅੰਦੋਲਨ ਦਾ ਸਮਰਥਨ ਅਸੀਂ ਕਰਾਂਗੇ। ਦੂਜੀ ਗੱਲ, ਮੈਂ ਕਾਂਗਰਸ ਪਾਰਟੀ ਦਾ ਨੁਮਾਇੰਦਾ ਹੋਣ ਦੇ ਕਿਵੇਂ? ਦੇਖੋ ਇੱਕ ਗੱਲ ਇਹ ਹੈ, ਇਹਨਾਂ ਨੂੰ ਸਮਝ ਹੀ ਕੋਈ ਨਹੀਂ। ਅਸਲ ਦੇ ਵਿੱਚ ਕੀ ਹੈ, ਕਾਰਪੋਰੇਟ ਘਰਾਣਿਆਂ ਦੇ ਗਿਫਟਾਂ ਨੇ, ਜਿਹੜੇ ਗਿਫਟ ਇਹਨਾਂ ਨੂੰ ਮਿਲਦੇ ਆ ਨਾ, ਉਹਨਾਂ ਨੇ ਇਹਨਾਂ ਦੀ ਮੱਤ ਮਾਰਤੀ। ਤੇ ਉਹ ਜਿਹੜੀ ਮੱਤ ਮਾਰੀ ਹੈ, ਮੈਂ ਇੱਕ ਗੱਲ ਕਹੂੰਗਾ ਮੈਂ, 25 ਪੰਜਾਬ ਸਰਕਾਰ ਨਗਰ ਨਿਗਮ ਦੇ ਕਮਿਸ਼ਨਰ ਦੇ ਖਿਲਾਫ ਏਡੀ ਵੱਡੀ ਗਲਤੀ ਤੇ ਕੋਈ ਕਾਰਵਾਈ ਕਰੂਗੀ? ਡਿਪਟੀ ਕਮਿਸ਼ਨਰ ਜਾਂ ਸਰਕਾਰ ਐਡੀ ਵੱਡੀ ਗਲਤੀ ਦੇ ਉੱਤੇ ਇਹਨਾਂ ਦੇ ਅਧਿਕਾਰੀਆਂ ਦੇ ਖਿਲਾਫ।